ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ, ਸਭ ਨੂੰ ਹੱਸਦੇ ਖੇਡਦੇ ਦਿਖਾਵੇ ਸੱਚੇ ਪਾਤਸ਼ਾਹ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ, ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਾਣੋ ਆਨੰਦ ਫਿਰ ਪਿਆਰੀ ਜਿਹੀ ਬਾਤ ਦਾ। ਇੱਕ ਰਾਜਾ ਸੀ, ਉਹਦੇ ਕੋਈ ਔਲਾਦ ਨਾ ਹੋਈ, ਤਾਂ ਉਹਨੇ ਫਿਰ ਸਮੇਧ ਜੱਗ ਕੀਤਾ। ਸਮੇਧ ਜੱਗ ਦੇ ਵਿੱਚ ਉਹਨੇ ਕੁੱਲ ਸਾਧੂ ਬੁਲਾਏ, ਜੋਤਸ਼ੀ ਪੰਡਤ ਬੁਲਾਏ, ਤਾਂ ਸਾਰਿਆਂ ਨੂੰ ਉਹਨਾਂ ਨੂੰ ਇੱਕ ਪਾਸੇ ਬਿਠਾਇਆ, ਬਾਕੀ ਆਮ ਜਨਤਾ ਨੂੰ ਇੱਕ ਪਾਸੇ। ਤਾਂ ਉਹ ਜੋਤਸ਼ੀਆਂ ਨੂੰ ਜਦੋਂ ਖਾ ਹਟੇ ਭੋਜਨ, ਜੋਤਸ਼ੀਆਂ ਨੂੰ ਕਹਿਣ ਲੱਗਿਆ ਵੀ ਮਹਾਰਾਜ, ਮੇਰੇ ਔਲਾਦ ਨਹੀਂ ਹੈ, ਵੀ ਕੋਈ ਹੈ ਯੋਗ ਬੱਚੇ ਦਾ? ਉਹ ਕਹਿਣ ਲੱਗੇ, ਆਪਦਾ ਲਾ ਕੇ ਹਿਸਾਬ ਕਿਤਾਬ, ਕਹਿੰਦੇ ਵੀ ਹੈ ਨਹੀਂ ਭਾਈ, ਤੇਰੇ ਕਰਮਾਂ 'ਚ ਕੋਈ ਔਲਾਦ ਨਹੀਂ ਹੈਗੀ। ਫੇਰ ਉਹਨੇ ਸੰਤ ਸਾਧੂ ਸੰਤਾਂ ਨੂੰ ਪੁੱਛਿਆ, ਉਹ ਸਾਰੇ ਪਹਿਲਾਂ ਤਾਂ ਕਹਿਣ ਲੱਗੇ ਵੀ ਤੇਰੇ ਕਰਮਾਂ 'ਚ ਕੋਈ ਔਲਾਦ ਨਹੀਂ ਹੈਗੀ। ਜਦੋਂ ਸਾਰੇ ਵਗ ਗਏ, ਇੱਕ ਸਾਧੂ ਬੈਠਾ ਰਿਹਾ। ਉਹ ਜਦੋਂ ਬੈਠਾ ਰਿਹਾ ਤਾਂ ਸਾ ਰਾਜਾ ਉਹਦੇ ਕੋਲ ਗਿਆ ਸਾਧੂ ਦੇ। ਉੱਥੇ ਜਾ ਕੇ ਰਾਜਾ ਮਨ ਭਰਿਆ ਆ ਉਹਦਾ। ਉਹਨੂੰ ਕਹਿਣ ਲੱਗਿਆ, ਮਹਾਰਾਜ, ਮੈਨੂੰ ਤਾਂ ਇੰਨਾ ਸੀ ਵੀ ਜੇ ਮੇਰੇ ਇੱਕ ਪੁੱਤ ਹੋ ਜਾਂਦਾ, ਚਾਹੇ ਉਮਰ ਉਹਦੀ ਵੀਹ ਸਾਲ ਹੀ ਹੁੰਦੀ, ਕਹਿੰਦਾ। ਤਾਂ ਸਾਧੂ ਕਹਿਣ ਲੱਗਿਆ, ਰਾਜਨ ਰਾਜਨ, ਪੁੱਤ ਵੀ ਮੰਗਿਆ, ਤੈਨੂੰ ਦੇਣਾ ਵੀ ਸੀ, ਉਮਰ ਵੀ ਨਹੀਂ ਮੰਗੀ ਤੈਂ। ਕਹਿਣ ਲੱਗਿਆ, ਜਾ ਹੁਣ ਤੇਰੇ ਪੁੱਤ ਹੋਊਗਾ, ਉਮਰ ਉਹਦੀ ਫਿਰ ਵੀਹ ਸਾਲ ਹੀ ਹੋਊਗੀ। ਹੁਣ ਹੁਣ ਭਾਈ ਟਾਈਮ ਲੰਘਿਆ, ਦਿਨ ਪੈ ਕੇ ਰਾਜੇ ਦੇ ਘਰੇ ਇੱਕ ਪੁੱਤ ਨੇ ਜਨਮ ਲੈ ਲਿਆ। ਤਾਂ ਹੁਣ ਪਲ ਰਿਹਾ, ਜਦੋਂ ਹੋ ਗਿਆ ਅੱਠ ਨੌ ਸਾਲ ਦਾ, ਤਾਂ ਸਕੂਲ ਤਾਂ ਹੁੰਦੇ ਨਹੀਂ ਸੀ, ਮਦਰਸੇ ਹੀ ਹੁੰਦੇ ਉਦੋਂ, ਸਾਧੂ ਸੰਤ ਪੜ੍ਹਾਉਂਦੇ ਜਾਂ ਪੰਡਤ ਪੜ੍ਹਾਉਂਦੇ। ਭਾਈ ਉਹ ਬੱਗੀ ਦੇ ਵਿੱਚ ਉਹਦੀ ਮਾਂ ਕਹਿੰਦੀ, ਮੈਂ ਛੱਡ ਕੇ ਆਇਆ ਕਰੂੰ। ਕਿਉਂ ਹੁਣ ਉਹਨਾਂ ਦੇ ਮਨ 'ਚ ਸੀ ਵੀ ਇਹ ਤਾਂ ਵੀਹ ਸਾਲਾਂ ਵਾਸਤੇ ਹੀ ਹੈ ਸਾਡੇ ਕੋਲੇ ਬੱਚਾ। ਭਾਈ ਉਹ ਜਾਂਦੀ ਹੈ ਛੱਡਣ, ਜਦੋਂ ਜਾਂਦੀ ਹੈ ਛੱਡਣ ਉਦੋਂ ਤਾਂ ਉਹ ਰੋਂਦੀ ਹੈ, ਜਦੋਂ ਆਉਂਦੀ ਹੈ ਉਹਨੂੰ ਲੈ ਕੇ ਉਦੋਂ ਹੱਸਦੀ ਆਉਂਦੀ ਹੈ। ਉਹ ਬੱਚਾ ਹੁਣ ਰੋਜ਼ ਇਹ ਗੱਲਾਂ ਦੇਖਦਾ ਹੈ। ਹੋਰ ਬੱਚਿਆਂ ਦੇ ਵੀ ਮਾਂ ਪਿਓ ਛੱਡਣ ਆਉਂਦੇ ਸੀ।
ਉਹ ਇੱਕ ਦਿਨ ਕਹਿਣ ਲੱਗਿਆ, ਉਹਨੇ ਸਾਲ ਦੋ ਸਾਲ ਦੇਖਿਆ, ਮੁੰਡਾ ਹੋ ਗਿਆ ਕੋਈ ਗਿਆਰਾਂ ਸਾਲ ਦਾ। ਹੁਣ ਉਹ ਇੱਕ ਦਿਨ ਕਹਿਣ ਲੱਗਿਆ, ਮਾਂ ਜਦੋਂ ਤੂੰ ਮੈਨੂੰ ਛੱਡਣ ਜਾਂਦੀ ਆ ਉਦੋਂ ਰੋਂਦੀ ਆ, ਜਦੋਂ ਲੈ ਕੇ ਆਉਂਦੀ ਆ ਉਦੋਂ ਹੱਸਦੀ ਆ, ਕੀ ਗੱਲ ਹੈ? ਉਹ ਕਹਿੰਦੀ, ਨਹੀਂ ਪੁੱਤ, ਮੈਂ ਤਾਂ ਟਾਲ ਮਟੋਲ ਲੱਗ ਗਈ ਕਰਨ, ਕਹਿੰਦੀ ਮੈਂ ਤਾਂ ਊਈਂ ਹੱਸਦੀ ਹੋਈ ਹੁੰਦੀ ਹਾਂ, ਕਹਿੰਦੀ ਖੁਸ਼ੀ 'ਚ ਹੰਝੂ ਆ ਜਾਂਦੇ ਨੇ। ਉਹ ਕਹਿੰਦਾ, ਫਿਰ ਜਦੋਂ ਆਉਂਦੇ ਆ ਉਦੋਂ ਤਾਂ ਹੰਝੂ ਆਉਂਦੇ ਨਹੀਂ, ਤੂੰ ਤਾਂ ਉਦੋਂ ਵੀ ਹੱਸਦੀ ਹੁੰਦੀ ਐ। ਭਾਈ ਜਦੋਂ ਮੁੰਡਾ ਕਹਿਣ ਲੱਗਿਆ, ਮਾਂ ਕੋਈ ਗੱਲ ਹੈ ਮੈਨੂੰ ਦੱਸ ਫਿਰ, ਨਹੀਂ ਮੈਂ ਤਾਂ ਭੱਜ ਜੂ ਘਰੋਂ। ਉਹ ਕਹਿਣ ਲੱਗੀ, ਜਦੋਂ ਨਾ ਟਲਿਆ ਉਹਨੇ ਭਾਈ ਉਹਨੂੰ ਸਾਰੀ ਗੱਲ ਦੱਸਤੀ ਮੁੰਡੇ ਨੂੰ। ਕਹਿੰਦੀ ਵੀ ਐਂ ਕਰਕੇ ਪੁੱਤ ਤੂੰ ਵੀ ਸਾਡੇ ਸੰਤਾਂ ਦੇ ਬਚਨ ਨਾਲ ਤੈਂ ਜਨਮ ਲਿਆ, ਵੀ ਤੇਰੀ ਉਮਰ ਵੀਹ ਸਾਲ ਹੀ ਹੈ, ਵੀ ਮੈਂ ਤਾਂ ਰੋਂਦੀ ਹੁੰਦੀ ਹਾਂ, ਵੀ ਤੇਰੀ ਉਮਰ ਇਹ ਘੱਟ ਹੀ ਰਹੀ ਹੈ, ਵੀ ਹੁਣ ਅੱਧਾ ਟਾਈਮ ਰਹਿ ਗਿਆ ਸਾਡੇ ਕੋਲ ਤੇਰਾ। ਭਾਈ ਮੁੰਡੇ ਨੇ ਗੱਲ ਦਿਲ 'ਚ ਰੱਖੀ, ਕਿਹੜਾ ਛੋਟੀ ਗੱਲ ਸੀ। ਤਾਂ ਹੁਣ ਜਦੋਂ ਮੁੰਡਾ ਹੋ ਗਿਆ ਅਠਾਰਾਂ ਸਾਲ ਦਾ, ਰਾਤ ਨੂੰ ਉੱਠਿਆ, ਉੱਠ ਕੇ ਪੈਸਾ ਸੋਨੇ ਚਾਂਦੀ ਦੇ ਹੁੰਦੇ ਸੀ ਰੁਪਈਏ, ਪੈਸੇ ਪੂਸੇ ਚੱਕੇ ਉਹਨੇ, ਚੋਰੀਓਂ ਘਰੋਂ ਵਗ ਗਿਆ ਉਹ ਰਾਤ ਨੂੰ। ਉਹਨੇ ਸੋਚਿਆ ਮੁੰਡੇ ਨੇ ਵੀ ਜੇ ਮੈਂ ਹੁਣ ਦੋ ਸਾਲ ਰਹਿ ਗਏ ਮੇਰੇ, ਵੀ ਜੇ ਮੈਂ ਇਹਨਾਂ ਦੇ ਸਾਹਮਣੇ ਮਰੂੰਗਾ, ਵੀਹ ਸਾਲ ਉਮਰ ਹੈ, ਵੀ ਇਹਨਾਂ ਨੂੰ ਦੁੱਖ ਜ਼ਿਆਦਾ ਹੋਊ ਮੇਰੇ ਮਾਂ ਪਿਓ ਨੂੰ, ਵੀ ਹੋਵਾਂ ਨਾ ਤਾਂ ਮੈਂ ਅੱਜ ਹੀ ਘਰੋਂ ਵਗ ਜਾਂ, ਵੀ ਫਿਰ ਇਹਨਾਂ ਦਾ ਆਪੀ ਟਾਈਮ ਲੰਘ ਜੂ, ਮੈਨੂੰ ਭੁੱਲ ਭੁਲਾ ਜਾਣਗੇ, ਇਹਨਾਂ ਦੇ ਸਾਹਮਣੇ ਨਹੀਂ ਮਰੂੰਗਾ ਤਾਂ ਯਾਦ ਵੀ ਨਹੀਂ ਰਹਿਣਾ, ਘੱਟ ਰੋਣਗੇ ਮੈਨੂੰ। ਭਾਈ ਮੁੰਡਾ ਤੁਰਿਆ ਜਾਂਦਾ, ਤੁਰਿਆ ਜਾਂਦਾ ਜਦੋਂ ਚਲੋ ਚਾਲ ਤਾਂ ਰਾਹ ਦੇ ਵਿੱਚ ਉਹ ਤਿੰਨ ਚੋਰ ਆਪਸ 'ਚ ਲੜ ਰਹੇ ਨੇ। ਉਹ ਕਿਸੇ ਸਾਧ ਸੰਤ ਤੋਂ ਇੱਕ ਤਾਂ ਪਊਏ ਚੱਕ ਕੇ ਲਿਆਏ, ਇੱਕ ਦੇਗਾ, ਇੱਕ ਗੋਦੜੀ। ਪਊਏ ਸੀ ਜਿਹੜੇ, ਉਹਨਾਂ ਦੇ ਵਿੱਚ ਤਾਂ ਕਰਾਮਾਤ ਸੀ ਵੀ ਪਊਆਂ 'ਤੇ ਪੈਰ ਧਰ ਲਓ, ਜਿੱਥੇ ਮਰਜ਼ੀ ਉਡਾ ਕੇ ਲੈ ਜਾਓ, ਵੀ ਪਊਓ ਫਲਾਨੇ ਥਾਵੇਂ ਚੱਲੋ, ਉੱਥੇ ਚੱਲੋ, ਉੱਥੇ ਹੀ ਲੈ ਜਾਂਦੇ ਸੀ। ਗੋਦੜੀ ਦੇ ਵਿੱਚ ਸੀ ਵੀ ਜੇ ਬੰਦਾ ਮਰ ਗਿਆ ਤਾਂ ਉਹਦੀ ਛਾਤੀ ਤੋਂ ਦੀ ਫੇਰ ਦੋ ਉਹ ਗੋਦੜੀ, ਬੰਦਾ ਜਿਉਂਦਾ ਹੋ ਜਾਂਦਾ। ਜਿਹੜਾ ਦੇਗਾ ਸੀ ਉਹਦੇ ਵਿੱਚ ਚਾਹੇ ਮੁੱਠੀ ਚੀਜ਼ ਪਾ ਕੇ ਰਿੰਨ ਲਓ, ਕੋਈ ਵੀ ਚੌਲ ਪਾ ਲਓ, ਦਾਲ ਪਾ ਲਓ, ਕੁਛ ਵੀ ਪਾ ਲਓ, ਵੀ ਉਹਨੂੰ ਜਿੰਨੇ ਮਰਜ਼ੀ ਲੋਕ ਖਾਈ ਜਾਣ, ਉਹ ਮੁੱਕਦੀ ਨਹੀਂ ਸੀ। ਇਹ ਕਰਾਮਾਤਾਂ ਵਾਲੀਆਂ ਚੀਜ਼ਾਂ ਸੀ ਤਿੰਨੇ।
ਉਹ ਤਿੰਨੇ ਲੜ ਰਹੇ ਨੇ ਵੀ ਮੈਂ ਤਾਂ ਆਹ ਲੈਣਾ, ਮੈਂ ਆਹ ਲੈਣਾ। ਭਾਈ ਇਹ ਮੁੰਡਾ ਵੀ ਖੜ੍ਹ ਕੇ ਸੁਣਨ ਲੱਗ ਗਿਆ। ਇਹ ਸਮਝ ਗਿਆ ਵੀ ਇਹ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਕਾਹਦੇ ਪਿੱਛੇ ਲੜਦੇ ਹੋ? ਉਹ ਕਹਿੰਦਾ ਵੀ ਆਹ ਤਿੰਨ ਚੀਜ਼ਾਂ ਨੇ, ਵੀ ਇਹ ਕਰਾਮਾਤੀ ਚੀਜ਼ਾਂ ਨੇ, ਇਹਦੇ 'ਚ ਆਹ ਗੁਣ ਨੇ। ਉਹ ਕਹਿੰਦਾ ਲੈ ਤੁਹਾਡਾ ਰੌਲਾ ਤਾਂ ਮੈਂ ਮਿਟਿਆ ਦਿੰਨਾ, ਮੈਂ ਰਾਜੇ ਦਾ ਪੁੱਤ ਹਾਂ। ਉਹ ਕਹਿੰਦਾ ਤੂੰ ਮਿਟਿਆ ਦੇ। ਕਹਿੰਦਾ ਮੈਂ ਤੀਰ ਮਾਰਦਾ, ਜਿੱਥੇ ਜਾ ਕੇ ਡਿੱਗਿਆ ਨਾ ਤੀਰ, ਤੁਸੀਂ ਤਿੰਨਾਂ ਚੋਂ ਜਿਹੜਾ ਵੀ ਕੋਈ ਪਹਿਲਾਂ ਲਿਆਊ ਚੱਕ ਕੇ ਉਹਨੂੰ ਪਊਏ ਮਿਲਣਗੇ, ਜਿਹੜਾ ਦੂਜਾ ਆਊਗਾ ਉਹਨੂੰ ਗੋਦੜੀ, ਤੀਜੇ ਨੂੰ ਦੇਗਾ। ਭਾਈ ਮੁੰਡੇ ਨੇ ਮਾਰਿਆ ਤੀਰ, ਉਹ ਤਾਂ ਤਿੰਨੇ ਭੱਜ ਗਏ ਤੀਰ ਦੇ ਮਗਰ। ਮੁੰਡੇ ਨੇ ਸਮਾਨ ਇਕੱਠਾ ਕਰਿਆ, ਪਊਏ ਪਾ ਕੇ ਉੱਤੇ ਖੜ੍ਹ ਗਿਆ। ਕਹਿੰਦਾ ਕਮੋਲਕਾ ਰਾਣੀ ਦੇ ਸ਼ਹਿਰ ਲੈ ਚੱਲੋ। ਉੱਡ ਗਿਆ ਭਾਈ ਮੁੰਡਾ ਤਾਂ, ਪਊਏ ਜਾ ਕੇ ਸ਼ਹਿਰ 'ਚ ਲਾਤਾ। ਉਹ ਝਾਕਣ ਵੀ ਉਹ ਤਾਂ ਠੱਗੀ ਮਾਰ ਗਿਆ ਆਪਣੇ ਨਾਲ। ਤਾਂ ਹੁਣ ਜਦੋਂ ਉਹ ਬੰਦਾ ਗਿਆ, ਮੁੰਡਾ ਉੱਥੇ ਸ਼ਹਿਰ 'ਚ ਉਤਰਿਆ ਜਾ ਕੇ, ਤਾਂ ਭੁੱਖ ਵੀ ਲੱਗੀ ਆਈ ਹੋਈ ਉਹਨੂੰ, ਕਿਉਂ ਰਾਤ ਨੂੰ ਗਿਆ ਸੀਗਾ। ਕਹਿੰਦਾ ਵੀ ਝਿਊਰੀ ਭੱਠੀ 'ਤੇ ਦਾਣੇ ਭੁੰਨ ਰਹੀ ਆ। ਉਹਨੂੰ ਕਹਿੰਦਾ ਵੀ ਮਾਂ ਆਹ ਮੈਥੋਂ ਪੈਸਾ ਰੁਪਈਆ ਲੈ ਲੈ, ਚਾਂਦੀ ਦਾ ਰੁਪਈਆ ਦੇਤਾ ਉਹਨੂੰ ਇੱਕ। ਉਹ ਕਹਿੰਦੀ ਵੀ ਨਹੀਂ ਪੁੱਤ, ਤੈਂ ਜਿੰਨੇ ਦਾਣੇ ਚੱਬਣੇ ਨੇ ਚੱਬ ਲੈ, ਵੀ ਤੂੰ ਤਾਂ ਕੋਈ ਚੰਗੇ ਘਰ ਦਾ ਰਾਜੇ ਦਾ ਪੁੱਤ ਲੱਗਦਾ। ਕਹਿੰਦਾ ਹਾਂ। ਉਹ ਕਹਿੰਦੀ ਵੀ ਵੀ ਜਿੰਨੇ ਤੈਂ ਚੱਬਣੇ ਨੇ ਚੱਬ ਲੈ, ਪੈਸਿਆਂ ਨੂੰ ਕੀ ਹੈ। ਉਹ ਕਹਿੰਦਾ ਵੀ ਨਹੀਂ ਮਾਂ, ਪੈਸੇ ਤਾਂ ਮੈਂ ਤੈਨੂੰ ਦੇਊਂਗਾ। ਭਾਈ ਚੱਲ ਉਹਨੇ ਰੁਪਈਆ ਲੈ ਲਿਆ। ਫਿਰ ਉਹਨੂੰ ਪੁੱਛਣ ਲੱਗ ਗਿਆ, ਕਹਿੰਦਾ ਵੀ ਇੱਥੇ ਕੋਈ ਧਰਮਸ਼ਾਲਾ ਹੈਗੀ ਹੈ? ਤਾਂ ਉਹ ਕਹਿਣ ਲੱਗੀ ਵੀ ਕੀ ਗੱਲ? ਕਹਿੰਦਾ ਮੈਂ ਰਾਤ ਕੱਟਣੀ ਆ ਉੱਥੇ, ਵੀ ਰਹਿਣਾ ਮੈਂ ਉਰੇ। ਉਹ ਕਹਿੰਦੀ ਵੀ ਤੂੰ ਪੁੱਤ ਮੇਰੇ ਘਰੇ ਰਹਿ ਜਾ, ਮੈਂ ਇਕੱਲੀ ਹੋਈ ਹਾਂ, ਨਾ ਮੇਰੇ ਕੋਈ ਧੀ ਹੈ ਨਾ ਪੁੱਤ ਹੈ, ਵੀ ਤੂੰ ਮੇਰੇ ਕੋਲ ਰਹਿ ਰਹਿ ਜਾ ਚੱਲ। ਉਹ ਕਹਿੰਦਾ ਠੀਕ ਹੈ, ਤੇਰੇ ਕੋਲ ਰਹਿ ਜੂ ਮਾਂ। ਹੁਣ ਭਾਈ ਬਾਗੇ ਘਰੇ ਆਥਣੇ ਗਏ ਤਾਂ ਉਹਨੂੰ ਕਹਿਣ ਲੱਗੀ ਕੀ ਬਣਾਵਾਂ ਪੁੱਤ ਤੇਰੇ ਖਾਤਰ? ਉਹ ਕਹਿੰਦਾ ਵੀ ਮਾਂ ਮੈਂ ਤੂੰ ਨਾ ਕੁਛ ਬਣਾ, ਆਪਾਂ ਦੇਗੇ 'ਚ ਬਣਾਉਂਦੇ ਹਾਂ, ਵੀ ਤੂੰ ਦੱਸ ਤੈਂ ਕੀ ਖਾਣਾ ਹੈ। ਚਲੋ ਜੀ, ਜੋ ਵੀ ਖਾਧਾ ਉਹਨਾਂ ਨੇ ਬਣਾ ਲਿਆ, ਖਾ ਲਿਆ। ਹੁਣ ਰਾਤ ਨੂੰ ਉਹ ਮੁੰਡੇ ਨੇ ਕੀ ਕਰਿਆ, ਪਊਏ ਚੱਕੇ, ਚੜ੍ਹ ਕੇ ਪਊਏ ਨੂੰ ਕਹਿਣ ਲੱਗਿਆ ਵੀ ਮੈਨੂੰ ਕਮੋਲਕਾ ਰਾਣੀ ਦੇ ਮਹਿਲਾਂ 'ਚ ਲੈ ਚੱਲੋ।
ਭਾਈ ਜਾ ਕੇ ਲਾਤਾ ਮਹਿਲਾਂ 'ਚ, ਹੇਠਾਂ ਪਹਿਰੇ ਲੱਗੇ ਹੋਏ ਨੇ। ਉਹ ਗਾਹਾਂ ਸੁੱਤੀ ਪਈ ਆ ਕੁੜੀ, ਰਾਜੇ ਦੀ ਧੀ। ਉਹਨੇ ਕੀ ਕਰਿਆ, ਉਹਦੀ ਜੁੱਤੀ ਦੀ ਇੱਕ ਪਾਂਗ ਚੱਕ ਲਿਆਇਆ, ਕਿਹਾ ਕੁਛ ਨਹੀਂ, ਲਿਆਇਆ। ਉਹ ਤੜਕੇ ਉੱਠੀ, ਉਹਨੇ ਸੋਚਿਆ ਵੀ ਮੇਰੀ ਜੁੱਤੀ ਕਿੱਥੇ ਗਈ। ਉਦੋਂ ਤਾਂ ਉਹਨੇ ਕੋਈ ਗੱਲ ਗੌਲੀ ਨਹੀਂ ਉਦੋਂ ਤਾਂ। ਦੂਜੇ ਦਿਨ ਫੇਰ ਉਹ ਧਰਿਆ ਆ, ਹੋਰ ਜੁੱਤੀ ਦਾ ਪਾਂਗ ਚੱਕ ਲਿਆਇਆ ਜਿਹੜੀ ਉਹਨੇ ਪਾ ਕੇ ਰੱਖੀ ਹੋਈ ਸੀ ਕੋਲੇ। ਤੀਜੇ ਦਿਨ ਫੇਰ ਉਹਦਾ ਹਾਰ ਚੱਕ ਲਿਆਇਆ। ਉਹ ਕੁੜੀ ਨੇ ਫਿਰ ਰੌਲਾ ਪਾਇਆ, ਕਹਿੰਦੀ ਪਿਓ ਨੂੰ ਕਹਿਣ ਲੱਗੀ ਰਾਜੇ ਨੂੰ ਵੀ ਤਿੰਨ ਦਿਨ ਹੋ ਗਏ ਵੀ ਮੇਰੀ ਪਹਿਲੇ ਤਾਂ ਜੁੱਤੀ ਚੱਕਦਾ ਤੀ ਕੋਈ, ਦੂਜੇ ਦਿਨ ਧਰ ਜਾਂਦਾ, ਵੀ ਅੱਜ ਮੇਰਾ ਹਾਰ ਲੈ ਗਿਆ। ਉਹ ਕਹਿਣ ਲੱਗਿਆ ਪਹਿਰੇਦਾਰਾਂ ਨੂੰ ਵੀ ਤੁਸੀਂ ਕਿੱਥੇ ਹੁੰਦੇ ਹੋ? ਉਹ ਕਹਿੰਦੇ ਜੀ ਅਸੀਂ ਤਾਂ ਪਹਿਰੇ 'ਤੇ ਹੀ ਹੁੰਦੇ ਹਾਂ। ਕਹਿੰਦਾ ਫਿਰ ਬੰਦਾ ਕਿੱਥੋਂ ਦੀ ਆਉਂਦਾ ਅੰਦਰ? ਭਾਈ ਕਿਸੇ ਨੂੰ ਕੋਈ ਸਮਝ ਨਾ ਲੱਗੀ। ਉਹ ਕਹਿੰਦੇ ਵੀ ਅਸੀਂ ਤਾਂ ਕਦੇ ਕੋਈ ਸੌਂਦਾ ਨਹੀਂ, ਪਹਿਰੇ 'ਤੇ ਹੁੰਦੇ ਹਾਂ। ਫਿਕਰ ਹੋਣਾ ਹੀ ਸੀ ਵੀ ਕਿੱਥੋਂ ਦੀ ਆਉਂਦਾ ਬੰਦਾ ਕੋਈ। ਤਾਂ ਹੁਣ ਵਜ਼ੀਰ ਕਹਿਣ ਲੱਗਿਆ ਵੀ ਤੁਸੀਂ ਐਂ ਕਰੋ ਮਹਾਰਾਜ, ਆਪਾਂ ਰਾਜਕੁਮਾਰੀ ਦੇ ਗੇਟ ਦੇ ਮੂਹਰੇ ਉੱਥੋਂ ਦੀ ਲੰਘਦਾ ਵੀ ਟੱਬ ਵੱਡਾ ਸਾਰਾ ਭਰ ਕੇ ਧਰ ਦਿਉ ਅਤਰ ਫਲੇਲ ਦਾ, ਉੱਤੋਂ ਢੱਕ ਦਿਓ, ਜਿਹੜਾ ਉਹਨੂੰ ਪਤਾ ਨਾ ਲੱਗੇ, ਵੀ ਰਾਤ ਨੂੰ ਹੀ ਆਊਗਾ, ਉਹਨੂੰ ਕੀ ਦਿਸੂਗਾ ਉੱਥੇ ਰੰਗ ਰੁੰਗ ਦਾ ਵੀ ਕਿਹੜਾ ਕੱਪੜਾ ਉੱਤੇ ਕੀ ਪਿਆ ਇਹ, ਵੀ ਆਪਾਂ ਕਿਹੜਾ ਚਿੱਟਾ ਕਾਲਾ ਕੱਪੜਾ ਧਰ ਦੋ। ਕਹਿੰਦਾ ਉਹ ਜਿਹੀ ਧਰਿਆ। ਭਾਈ ਆਇਆ ਮੁੰਡਾ, ਵਿੱਚ ਡਿੱਗ ਪਿਆ। ਡਿੱਗਿਆ ਤਾਂ ਹਾਰ ਉਹਦਾ ਧਰ ਗਿਆ ਉੱਥੇ, ਧਰ ਕੇ ਮੁੜ ਗਿਆ, ਕੁਛ ਨਾ ਲੱਗਿਆ ਉਹਦੇ ਚੱਕ ਕੇ। ਜਾ ਕੇ ਘਰੇ ਉਹਨੂੰ ਮੈਰੀ ਨੂੰ ਕਹਿਣ ਲੱਗਿਆ, ਲੈ ਮਾਂ ਆ ਮੇਰੇ ਕੱਪੜੇ ਦਿਆ ਧੋਬੀ ਨੂੰ। ਗਾਹਾਂ ਧੋਬੀ ਉਸੇ ਸ਼ਹਿਰ 'ਚ ਵਿਆਹਿਆ ਹੋਇਆ ਸੀ। ਉਹਨੇ ਦੇਖਿਆ ਵੀ ਵਧੀਆ ਸੋਹਣਾ ਸੂਟ ਆਇਆ ਹੋਇਆ ਰਾਜੇ ਦਾ, ਬੜੀਆਂ ਸੋਹਣੀਆਂ ਮਹਿਕਾਂ ਖੁਸ਼ਬੂਆਂ ਆਉਂਦੀਆਂ ਨੇ। ਘਰ ਵਾਲੀ ਨੂੰ ਕਹਿਣ ਲੱਗਿਆ, ਚੱਲ ਆਪਾਂ ਤੇਰੇ ਪੇਕੀ ਨਾ ਚੱਲੀਏ ਅੱਜ। ਭਾਈ ਉਹ ਕੱਪੜੇ ਪਾ ਕੇ ਵਗ ਗਿਆ। ਹੁਣ ਥਾਂ ਥਾਂ ਪੁਲਿਸ ਛੱਡੀ ਹੋਈ ਆ ਰਾਜੇ ਨੇ ਵੀ ਅਤਰ ਫਲੇਲ ਦੀ ਸਮੈਲ ਆਊਗੀ। ਭਾਈ ਉਹ ਧੋਬੀ ਫਸ ਗਿਆ। ਧੋਬੀ ਕਹਿਣ ਲੱਗਿਆ, ਉਹ ਕਹਿੰਦੇ ਵੀ ਤੈਂ ਰਾ ਤੂੰ ਰਾਜੇ ਦੇ ਜਾਂਦਾ, ਤੂੰ ਰਾਜੇ ਦਾ ਚੋਰ ਹੈ। ਉਹ ਕਹਿੰਦਾ ਵੀ ਨਹੀਂ, ਇਹ ਮੇਰੇ ਨਹੀਂ ਹਨ ਕੱਪੜੇ, ਮੈਂ ਆ ਧੋਬੀ, ਮੇਰੇ ਕੋਲ ਤਾਂ ਫਲਾਨੀ ਬੁੜੀ ਮੈਰੀ ਦੇ ਕੇ ਗਈ ਹੈ ਧੋਣ ਨੂੰ। ਭਾਈ ਉਹਦੇ ਘਰੇ ਵਗ ਗਏ, ਉਹਨੂੰ ਕਹਿਣ ਲੱਗੇ ਵੀ ਤੇਰਾ ਮੁੰਡਾ ਕਿੱਥੇ ਹੈ?
ਕਹਿੰਦੀ ਅੰਦਰ ਹੈ। ਜਦੋਂ ਮੁੰਡੇ ਨੂੰ ਫੜ ਲਿਆ ਅੰਦਰੋਂ, ਮੁੰਡਾ ਕਹਿਣ ਲੱਗਿਆ ਵੀ ਤੁਸੀਂ ਇੱਕ ਮਿੰਟ ਬਾਹਰ ਜਾਓ ਵੀ ਮੈਂ ਆ ਰਿਹਾ, ਮੈਂ ਆਪਦੀ ਮਾਂ ਨਾਲ ਗੱਲ ਕਰ ਲਾਂ। ਭਾਈ ਸਿਪਾਹੀ ਬਾਹਰ 'ਚ ਖੜ੍ਹ ਗਏ। ਉਹ ਅੰਦਰ ਆਪਦੀ ਮਾਂ ਨੂੰ ਕਹਿਣ ਲੱਗਿਆ, ਉਹਨੂੰ ਮਹਿਰੀ ਨੂੰ, ਕਹਿੰਦਾ ਮਾਂ ਆਹ ਗੋਦੜੀ ਹੈ ਨਾ ਜਿਹੜੀ, ਕਹਿੰਦਾ ਹੁਣ ਤੈਨੂੰ ਪਤਾ ਵੀ ਰਾਜੇ ਦਾ ਇਹ ਐਲਾਨ ਕਰਿਆ ਹੋਇਆ ਵੀ ਉਹ ਮੈਨੂੰ ਮਾਰੂਗਾ। ਕਹਿੰਦਾ ਵੀ ਤੂੰ ਮੇਰੀ ਉੱਥੋਂ ਉੱਥੀ ਹੋ ਰਹੀ, ਕਹਿੰਦਾ ਤੂੰ ਜਦੋਂ ਮੈਨੂੰ ਮਾਰ ਦੂ ਤੂੰ ਮੇਰੀ ਲਾਸ਼ ਨੂੰ ਘਰੇ ਚੱਕ ਲਿਆਈ, ਵੀ ਮੇਰੇ ਮੁੰਡੇ ਨੂੰ ਮੈਂ ਘਰੇ ਲਿਜਾ ਕੇ ਫੇਰ ਸੰਸਕਾਰ ਕਰੂੰ। ਕਹਿੰਦਾ ਘਰੇ ਲਿਆ ਕੇ ਗੇਟ ਕਰ ਲਈ ਬੰਦ, ਕਹਿੰਦਾ ਗੋਦੜੀ ਮੇਰੀ ਛਾਤੀ ਤੋਂ ਦੀ ਫੇਰਦੀ। ਉਹ ਕਹਿੰਦੀ ਠੀਕ ਹੈ। ਭਾਈ ਉਹ ਵੀ ਵਗ ਗਿਆ, ਝਿਉਰੀ ਵੀ ਵਗ ਗਈ। ਉੱਥੇ ਜਾ ਕੇ ਰਾਜਾ ਕਹਿਣ ਲੱਗਿਆ ਵੀ ਜਦੋਂ ਰਾਜੇ ਨੇ ਦੇਖਿਆ ਵੀ ਬਹੁਤ ਸੋਹਣਾ ਮੁੰਡਾ ਹੈ, ਬਸਤਰ ਰਾਜਿਆਂ ਵਾਲੇ ਪਾਏ ਹੋਏ ਨੇ, ਕਹਿੰਦਾ ਵੀ ਤੂੰ ਤਕੜੇ ਚੰਗੇ ਘਰ ਦਾ ਪੁੱਤ ਹੈ, ਵੀ ਤੂੰ ਇਹੀ ਜਿਹੀ ਹਰਕਤ ਤੈਂ ਕਰੀ ਹੈ? ਉਹ ਕਹਿੰਦਾ ਹਾਂ ਜੀ ਮੈਂ ਕਰੀ ਹੈ। ਭਾਈ ਉਹਨੂੰ ਤਰਸ ਆਇਆ ਵੀ ਇਹ ਤਾਂ ਕੋਈ ਤਕੜੇ ਘਰ ਦਾ ਮੁੰਡਾ ਹੈ, ਸੋਹਣਾ ਸੁਨੱਖਾ। ਉਹ ਕਹਿਣ ਲੱਗਿਆ ਵੀ ਮੈਂ ਤੈਨੂੰ ਅੱਜ ਇੱਕ ਵਾਰੀ ਚੱਲ ਮਾਫ ਕਰਦਾ, ਵੀ ਅੱਗੇ ਤੋਂ ਇਹੋ ਜਿਹਾ ਕੰਮ ਨਾ ਕਰੀ। ਉਹ ਕਹਿੰਦਾ ਵੀ ਨਾ ਮਹਾਰਾਜ, ਜਿਹੜਾ ਤੁਹਾਡਾ ਕਾਨੂੰਨ ਹੈ, ਮੈਨੂੰ ਤਾਂ ਫਾਹੇ ਲਾਉਣ ਦਾ ਕਾਨੂੰਨ ਹੈ, ਮੈਨੂੰ ਫਾਹੇ ਲਾਓ। ਉਹ ਕਹੇ ਵੀ ਤੈਨੂੰ ਅਸੀਂ ਛੱਡਦੇ ਹਾਂ, ਮਾਫ ਕਰਦੇ ਹਾਂ। ਰਾਜਾ ਕਹਿੰਦਾ ਵੀ ਅੱਗੇ ਤੋਂ ਨਾ ਕੰਮ ਕਰੀ। ਉਹ ਕਹਿੰਦਾ ਨਾ, ਮੈਨੂੰ ਤਾਂ ਫਾਹੇ ਲਾਓ। ਕਹਿੰਦਾ ਮਹਾਰਾਜ ਤੁਹਾਡੇ ਅਸੂਲ ਟੁੱਟਣਗੇ। ਉਹ ਜਦੋਂ ਨਾ ਹਟਿਆ ਭਾਈ, ਰਾਜਾ ਕਹਿੰਦਾ ਭਾਈ ਲਾ ਦਿਓ ਫਾਹੇ। ਜਦੋਂ ਫਾਹਾ ਲਾਤਾ, ਝਿਉਰੀ ਕਹਿਣ ਲੱਗੀ ਮਹਾਰਾਜ ਮੇਰੇ ਪੁੱਤ ਨੂੰ ਮੈਂ ਘਰੇ ਲੈ ਕੇ ਜਾਣਾ ਚਾਹੁੰਦੀ ਹਾਂ। ਉਹ ਕਹਿੰਦਾ ਸਿਪਾਹੀਆਂ ਨੂੰ ਵੀ ਛੱਡਿਆ ਉਹ, ਆਪਾਂ ਤਾਂ ਹੁਣ ਇਹ ਤੋਂ ਕੀ ਕਰਾਉਣਾ, ਵੀ ਛੱਡਿਆ ਉਹ, ਇਹਦੇ ਘਰੇ ਛੱਡਿਆ ਉਹ। ਜਦੋਂ ਭਾਈ ਉਹ ਘਰੇ ਛੱਡਿਆ ਏ ਤਾਂ ਉਹਨੇ ਤਾਂ ਕਰਿਆ ਗੇਟ ਬੰਦ, ਉਹਦੀ ਛਾਤੀ ਉੱਤੋਂ ਦੀ ਫੇਰਤਾ ਗੋਦੜੀ, ਮੁੰਡਾ ਤਾਂ ਬੈਠਾ ਹੋ ਗਿਆ ਉੱਠ ਕੇ। ਬੈਠਾ ਹੋਇਆ ਤਾਂ ਹੁਣ ਅਗਲੇ ਦਿਨ ਫੇਰ ਵਗ ਗਿਆ ਪਊਏ ਪਾ ਕੇ ਰਾਜੇ ਦੇ ਉੱਥੇ ਕੁੜੀ ਲਵੇ, ਰਾਜਕੁਮਾਰੀ ਲਵੇ। ਹੁਣ ਉਹਨੇ ਜਦੋਂ ਉਹਨੂੰ ਫਾਹੇ ਲਾਇਆ ਤੀ, ਉਹਨੇ ਦੇਖਿਆ ਤੀ ਵੀ ਮੁੰਡਾ ਸੋਹਣਾ ਬਹੁਤ ਹੈ, ਚੰਗੇ ਘਰ ਦਾ, ਵਧੀਆ ਸੂਟ ਬੂਟ ਹੈ। ਤਾਂ ਉਹ ਦੇਖ ਕੇ ਉਹਨੂੰ ਹੈਰਾਨ ਹੋਈ, ਕਹਿੰਦੀ ਤੈਨੂੰ ਤਾਂ ਮੇਰੇ ਪਿਓ ਨੇ ਮਾਰਤਾ ਸੀ। ਉਹਨੇ ਭਾਈ ਉਹਨੂੰ ਦੱਸਤਾ ਵੀ ਮੇਰੇ ਕੋਲੇ ਕਰਾਮਾਤੀ ਹੈਗਾ ਸਮਾਨ, ਵੀ ਮੈਂ ਉਹਦੇ ਨਾਲ ਜਿਉਂਦਾ ਹੋ ਗਿਆ। ਉਹਨੂੰ ਕਹਿਣ ਲੱਗੀ ਵੀ ਮੈਨੂੰ ਨਾਲ ਲੈ ਚੱਲ। ਉਹ ਕਹਿੰਦਾ ਚੱਲ।
ਉੱਥੋਂ ਭਾਈ ਪਊਏ ਚੱਕੇ, ਉੱਡ ਗਏ। ਜਾਂਦਾ ਹੁਣ ਸੋਚਦਾ ਵੀ ਚੱਲ ਮੈਰੀ ਨੂੰ ਫੇਰ ਲੈ ਜੂੰ, ਪਹਿਲਾਂ ਇਹਨੂੰ ਛੱਡ ਆਵਾਂ ਆਪਦੇ ਮਹਿਲਾਂ 'ਚ ਮਾਂ ਪਿਓ ਕੋਲੇ। ਭਾਈ ਜਿਉਂ ਚੱਲੇ ਉੱਥੋਂ ਤਾਂ ਹੁਣ ਕੁੜੀ ਦੇ ਮਨ 'ਚ ਬੇਈਮਾਨੀ ਆ ਗਈ। ਉਹ ਸੋਚਦੀ ਹੈ ਵੀ ਮੈਂ ਤਾਂ ਮਾਂ ਪਿਓ ਨੂੰ ਵੀ ਨਹੀਂ ਦੱਸਿਆ ਵੀ ਇਹ ਕਹਿੰਦਾ ਮੈਂ ਰਾਜੇ ਦਾ ਮੁੰਡਾ, ਪਤਾ ਨਹੀਂ ਹੈਗਾ ਪਤਾ ਨਹੀਂ ਨਾ, ਵੀ ਮੈਂ ਤਾਂ ਮੇਰੇ ਮਾਂ ਪਿਓ ਤੋਂ ਵੀ ਚੋਰੀਓਂ ਆ ਗਈ, ਵੀ ਨਹੀਂ ਵੀ ਮੈਂ ਤਾਂ ਗਲਤ ਕੰਮ ਕਰਿਆ, ਖਬਰ ਹੈ ਕੌਣ ਹੈ। ਤਾਂ ਉਹਨੂੰ ਕਹਿਣ ਲੱਗੀ ਮੈਨੂੰ ਤਾਂ ਭੁੱਖ ਲੱਗੀ ਹੈ, ਥੱਲੇ ਉਤਰੋ। ਭਾਈ ਉਹ ਥੱਲੇ ਉਤਰੇ, ਗਾਹਾਂ ਗਾਹਾਂ ਮਾਰਕੀਟ ਸੀ, ਉਹ ਤਾਂ ਉੱਧਰ ਨੂੰ ਵਗ ਗਿਆ ਮੁੰਡਾ, ਉਹ ਤਾਂ ਪਊਏ 'ਤੇ ਚੜ੍ਹੀ ਉੜ ਕੇ ਆਪਦੇ ਮਹਿਲਾਂ 'ਚ ਵਗ ਗਈ। ਕਿਉਂ ਉਹਨੇ ਸੁਣ ਲਿਆ ਤੀ ਪਹਿਲਾਂ ਵੀ ਪਊਏ ਨੂੰ ਜੋ ਕੁਛ ਕਹਿ ਦੋ ਉੱਥੇ ਹੀ ਲੈ ਜਾਂਦਾ। ਭਾਈ ਜਦੋਂ ਆਇਆ ਮੁੰਡਾ ਦੇਖਦਾ ਵੀ ਉਹ ਤਾਂ ਹੋ ਜਾਂਦੀ ਹੈ ਉਡੀ, ਵੀ ਮੇਰੇ ਨਾਲ ਧੋਖਾ ਕਰ ਗਈ। ਹੁਣ ਫੇਰ ਚੱਲ ਪਿਆ ਉੱਥੋਂ, ਪਊਏ ਤਾਂ ਲਾ ਦਿੰਦੇ ਤੇ ਬਿੰਦ ਝੱਟ 'ਚ, ਉਹਨੂੰ ਤਾਂ ਤਿੰਨ ਦਿਨ ਹੋ ਗਏ ਲੱਗ ਤੁਰੇ ਜਾਂਦੇ ਨੂੰ। ਉੱਥੇ ਕੀ ਦੇਖਦਾ ਹੈ, ਦਮ ਲੈਣ ਲੱਗ ਗਿਆ ਬਈ ਕਿ ਦਰਖਤ ਦੇ ਉੱਤੇ ਚੱਕਵਾ ਚੱਕਵੀ ਬੈਠੇ ਨੇ। ਉਹ ਕਹਿਣ ਲੱਗੀ ਚੱਕਵੀ ਵੇ ਚੱਕਵਿਆ, ਕਹਿੰਦਾ ਹਾਂ। ਕਹਿੰਦੀ ਉਹ ਜਿਹੜੇ ਦਰਖਤ ਖੜੇ ਨੇ ਨਾ ਉਹ ਫਲਾਨੇ ਰਾਹ ਤੇ, ਕਹਿੰਦੀ ਦੋ ਇਕੱਠੇ, ਕਹਿੰਦੀ ਜੇ ਇੱਕ ਦਾ ਪੱਤੇ ਨੂੰ ਮਰੋੜ ਕੇ ਲੱਡੂ ਦੇ ਵਿੱਚ ਪਾ ਕੇ ਖਾ ਲਓ, ਕਹਿੰਦੀ ਬੰਦਾ ਆਦਮੀ ਹੈ ਉਹ ਬਾਂਦਰ ਬਣ ਜਾਂਦਾ, ਜੇ ਕੋਈ ਜਨਾਨੀ ਖਾ ਲੇ ਉਹ ਬਾਂਦਰੀ ਬਣ ਜਾਂਦੀ ਹੈ। ਉਹ ਕਹਿੰਦਾ ਕੋਈ ਚੱਜ ਦੀ ਵੀ ਗੱਲ ਕਰ। ਉਹ ਕਹਿੰਦੀ ਚੱਜ ਦੀ ਵੀ ਹੈਗੀ ਹੈ। ਕਹਿੰਦੀ ਜਿਹੜਾ ਨਾਲ ਉਹਦੇ ਦਰਖਤ ਖੜਾ ਹੈ ਮੂਹਰਲੇ ਪਾਸੇ, ਕਹਿੰਦੀ ਉਹਦੇ ਪੱਤੇ ਨੂੰ ਤੋੜ ਕੇ ਖਾ ਲਓ, ਫੇਰ ਕਹਿੰਦੀ ਬੰਦਾ ਫੇਰ ਉਹੀ ਕੁਛ ਬਣ ਜਾਂਦਾ। ਉਹ ਕਹਿੰਦਾ ਐਂ ਤਾਂ ਮੈਨੂੰ ਵੀ ਪਤਾ, ਕਹਿੰਦਾ ਇੱਕ ਰਾਜ, ਕਹਿੰਦੀ ਤੂੰ ਵੀ ਦੱਸ ਦੇ। ਕਹਿਣ ਲੱਗੇ, ਉਹ ਕਹਿਣ ਲੱਗਿਆ ਚੱਕਵਾ, ਕਹਿੰਦਾ ਜਿਹੜੇ ਉਦੋਂ ਗਾਹਾਂ ਪ ਖੜੇ ਨੇ, ਕਹਿੰਦਾ ਚਾਰ ਦਰਖਤ ਇਕੱਠੇ, ਉਹਨਾਂ ਦੇ ਗਾਹਾਂ ਕਹਿੰਦਾ ਦੋ ਦਰਖਤ ਹੋਰ ਖੜੇ ਨੇ, ਉਹ ਚਾਰ ਛੱਡ ਕੇ। ਉੱਥੇ ਕਹਿੰਦਾ ਇੱਕ ਦਰਖਤ ਦਾ ਪੱਤਾ ਮਰੋੜ ਕੇ ਖਾ ਲਓ, ਕਹਿੰਦਾ ਬੰਦਾ ਬੁੜਾ ਬਣ ਜਾਂਦਾ। ਜਿਹੜਾ ਉਹਦੇ ਨਾਲ ਖੜਾ ਜੜ 'ਚ ਹੋਰ, ਕਹਿੰਦਾ ਜੇ ਉਹਨੂੰ ਪੱਤੇ ਨੂੰ ਮਰੋੜ ਕੇ ਖਾ ਲਓ ਬੰਦਾ ਫੇਰ ਉਹੋ ਜਿਹਾ ਬਣ ਜਾਂਦਾ ਜਿਹੋ ਜਿਹਾ ਹੁੰਦਾ। ਹੁਣ ਭਾਈ ਮੁੰਡੇ ਨੇ ਸੁਣ ਲਈਆਂ ਗੱਲਾਂ, ਗਿਆ ਪਹਿਲਾਂ ਤਾਂ ਉਹਨੇ ਉਹ ਪੱਤੇ ਤੋੜੇ ਜਿਹੜਾ ਉਹ ਕਹਿੰਦਾ ਸੀ ਵੀ ਬਾਂਦਰ ਬਣ ਜੂ, ਉਹ ਤੋੜ ਕੇ ਪੱਤੇ ਅੱਡ ਰੱਖ ਲਿਆ। ਫੇਰ ਵੀ ਉਹ ਤੋਂ ਦੂਜਾ ਪੱਤਾ ਤੋੜ ਕੇ ਉਹ ਅੱਡ ਰੱਖ ਲਿਆ ਵੀ ਇਹਦੇ ਤੋਂ ਫੇਰ ਬਾਂਦਰ ਤੋਂ ਬੰਦਾ ਬਣ ਜੂ। ਗਾਹਾਂ ਨਾਲੇ ਉਹ ਤੋੜ ਲਏ ਦੋਨੇ ਪੱਤੇ, ਜਿਹਦੇ ਨਾਲ ਬੁੜਾ ਬਣਦਾ ਤੀ, ਨਾਲੇ ਜਿਹਦੇ ਨਾਲ ਫੇਰ ਉਹੋ ਜਿਹੀ ਬਣ ਜਾਂਦਾ ਤੀ। ਹੁਣ ਫੇਰ ਜਾ ਵੜਿਆ ਮੈਰੀ ਦੇ ਘਰੇ, ਕਹਿੰਦਾ ਮਾਂ ਵੀ ਆਹ ਫੜ ਰੁਪਈਏ, ਵੀ ਮੈਨੂੰ ਛੇ ਲੱਡੂ ਲਿਆ ਕੇ ਦੇ। ਪੰਜ ਉਹਦੀਆਂ ਸਹੇਲੀਆਂ ਸੀ ਕਮੋਲਕਾ ਰਾਣੀ ਦੀਆਂ। ਕਹਿਣ ਲੱਗਿਆ ਵੀ ਮਾਂ ਮੈਨੂੰ ਪੰਜ ਲੱਡੂ ਲਿਆ ਦੇ। ਤਾਂ ਭਾਈ ਉਹ ਲਿਆਈ, ਲੈ ਕੇ ਵਗ ਗਿਆ। ਇੱਕ ਲੱਡੂ ਦੀ ਨਿਸ਼ਾਨੀ ਰੱਖ ਲਈ, ਉਹਦੇ 'ਚ ਉਹ ਪੱਤਾ ਪਾ ਲਿਆ ਜਿਹਦੇ ਨਾਲ ਬਾਂਦਰੀ ਬਣਦੀ ਹੈ। ਆਪ ਦੂਜਾ ਪੱਤਾ ਖਾ ਲਿਆ, ਬੁੜਾ ਬਣ ਗਿਆ। ਪਾ ਕੇ ਭਗਵਾਂ ਚੋਲਾ ਸਾਧ ਬਣ ਕੇ, ਜਿਹੜਾ ਉਹਨੂੰ ਟਾਈਮ ਦਾ ਪਤਾ ਸੀ ਵੀ ਉੱਥੇ ਬਾਗ 'ਚ ਆਉਣਗੀਆਂ, ਆਊਗੀ ਸਹੇਲੀਆਂ ਨਾਲ, ਉੱਥੇ ਜਾ ਬੈਠਾ। ਉਹ ਆਈਆਂ ਛੇ ਦੀਆਂ ਛੇ ਹੀ, ਪੰਜੇ ਸਹੇਲੀਆਂ, ਤੇ ਆ ਕੇ ਕਹਿੰਦੀ ਬਾਬਾ ਬੈਠਾ, ਬਾਬਾ ਆ ਕੇ ਆਪਾਂ ਇਹਨੂੰ ਮੱਥਾ ਟੇਕੋ। ਚੱਲ ਭਾਈ ਉਹਨੂੰ ਮੱਥਾ ਟੇਕਿਆ। ਟੇਕ ਕੇ ਮੱਥਾ ਉਹਨੂੰ ਕਹਿਣ ਲੱਗਿਆ, ਉਹ ਕਹਿਣ ਲੱਗਿਆ ਵੀ ਲੈ ਪੁੱਤ ਤੁਹਾਨੂੰ ਪ੍ਰਸ਼ਾਦ ਦਿੰਨਾ। ਭਾਈ ਲੱਡੂ ਦੇ ਤਾ ਇੱਕ ਇੱਕ। ਕਹਿੰਦਾ ਇਹਨੂੰ ਉਰੇ ਨਾ ਖਾਇਓ, ਘਰੇ ਜਾ ਕੇ ਨਹਾ ਨੂਹ ਕੇ ਫੇਰ ਖਾਇਓ। ਭਾਈ ਬਾਗੀਆਂ ਉਹ ਚੱਲ ਉਹਨਾਂ ਨੇ ਵੀ ਖਾ ਲਏ। ਉਹਨਾਂ ਨੂੰ ਗਾਹਾਂ ਰਾਤ ਨੂੰ ਉਹ ਕੁੜੀ ਨੇ ਵੀ ਖਾ ਲਿਆ, ਰਾਜੇ ਦੀ ਨੇ ਖਾਧਾ। ਭਾਈ ਉਹ ਤਾਂ ਦੋ ਤਿੰਨ ਘੰਟਿਆਂ ਬਾਅਦ ਬਾਂਦਰੀ ਬਣ ਗਈ। ਬਾਂਦਰੀ ਬਣੀ ਤਾਂ ਹੁਣ ਤੜਕੇ ਨੂੰ ਰਾਜੇ ਨੇ ਦੇਖਿਆ ਨੱਚਦੀ ਟੱਪਦੀ ਆ, ਇੱਧਰ ਉੱਧਰ ਫਿਰਦੀ ਆ। ਉਹਨੇ ਬੜੇ ਇਲਾਜ ਕਰਾਏ, ਕਿਤੋਂ ਕੋਈ ਫਾਉ ਨਾ ਪਿਆ। ਤਾਂ ਹੁਣ ਢੰਡੋਰਾ ਫਿਰਿਆ ਤਾ ਵੀ ਜੇ ਕੋਈ ਮੇਰੀ ਧੀ ਦਾ ਇਲਾਜ ਕਰੂਗਾ, ਨਾਲੇ ਤਾਂ ਉਹਨੂੰ ਡੋਲਾ ਦੇਊਂ ਇਹਦਾ, ਨਾਲੇ ਉਹਨੂੰ ਅੱਧਾ ਰਾਜ ਦੇਊਂ। ਤਾਂ ਹੁਣ ਉਹਨੇ ਸੁਣ ਲਿਆ ਮੁੰਡੇ ਨੇ, ਦੇਖ ਲੈ। ਉਹ ਕਹਿਣ ਲੱਗਿਆ, ਆ ਗਿਆ ਉੱਥੇ ਬਣਿਆ ਹੋਇਆ ਸਾਧ ਹੀ ਹੈ ਵੀ ਊਂ ਤਾਂ ਮੈਨੂੰ ਸਿਆਣ ਲੈਣਗੇ। ਉਹ ਕਹਿਣ ਲੱਗਿਆ ਵੀ ਮਹਾਰਾਜ ਮੈਂ ਕਰ ਦੂੰ ਠੀਕ ਤੁਹਾਡੀ ਧੀ ਨੂੰ, ਪਰ ਮੈਨੂੰ ਚਾਰ ਦਿਨ ਚਾਹੀਦੇ ਨੇ, ਕਹਿੰਦਾ ਅਠਤਾਲੀ ਘੰਟੇ ਚਾਹੀਦੇ ਨੇ, ਵੀ ਮੇਰੇ ਕੋਲ ਕੋਈ ਨਾ ਆਇਓ, ਬਸ ਬਾਂਦਰੀ ਹੋਵੇ ਇਕੱਲੀ। ਭਾਈ ਉਹਨਾਂ ਨੇ ਤਾਂ ਉੱਪਰ ਚਵਾਰੇ 'ਚ ਹੈਗੀ ਤੀ, ਉੱਥੇ ਉਹ ਭੇਜਤਾ। ਉਹਨੇ ਤਾਂ ਲਾਈਟ ਪਾਈ ਚਾਰ ਦਿਨ, ਉਹ ਬਦਲਾ ਲੈਣਾ ਤੀ ਉਹ ਤੋਂ। ਪੂਰੀ ਟਪਾਈ ਉਹਨੂੰ ਚਾਰ ਦਿਨ, ਬਿੰਦ ਨਹੀਂ ਟਿਕਣ ਦਿੱਤਾ। ਚੌਥੇ ਦਿਨ ਫੇਰ ਉਹਨੂੰ ਉਹ ਪੱਤਾ ਖਵਾਤਾ ਦੂਜਾ। ਭਾਈ ਉਹ ਤਾਂ ਕੁੜੀ ਬਣ ਗਈ ਉਵੇਂ। ਤਾਂ ਆਇਆ ਰਾਜਾ, ਉਹ ਕਹਿਣ ਲੱਗਿਆ ਪਹਿਲਾਂ ਮੇਰੇ ਪਊਏ ਦੇ। ਨਹੀਂ ਕਹਿੰਦਾ ਤੈਨੂੰ ਫੇਰ ਬਾਂਦਰੀ ਬਣਾਉਣਾ। ਉਹਨੇ ਭਾਈ ਦਿੱਤਾ, ਕਹਿੰਦੀ ਆਹ ਅਲਮਾਰੀ 'ਚ ਪਏ ਨੇ, ਕੱਢ ਲੈ। ਚੱਕ ਲਏ ਪਊਏ, ਲੁਕੋ ਲਏ ਉਹਨੇ ਬਗਲੀ 'ਚ ਪਾ ਰੱਖੀ ਤੀ। ਤਾਂ ਹੁਣ ਰਾਜਾ ਆਇਆ, ਉਹ ਕਹਿਣ ਲੱਗਿਆ ਵੀ ਧੰਨ ਭਾਗ ਵੀ ਤੈਂ ਮੇਰੀ ਧੀ ਨੂੰ ਠੀਕ ਕਰਤਾ, ਵੀ ਪਰ ਮੈਂ ਕਿਹਾ ਜ਼ਰੂਰ ਤੀ ਵੀ ਮੈਂ ਰਿਸ਼ਤਾ ਦੇਊਂ, ਮੇਰੀ ਧੀ ਦਾ ਡੋਲਾ ਦੇਊਂ। ਕਹਿੰਦਾ ਹੁਣ ਵੀ ਤੇਰੀ ਤੇ ਇਹਦੀ ਤਾਂ ਉਮਰ ਦਾ ਬਹੁਤ ਫਰਕ ਹੈ, ਤੂੰ ਸਾਧ ਸੰਤ, ਤੈਂ ਜਨਾਨੀ ਕੀ ਕਰਨੀ ਹੈ, ਵੀ ਤੂੰ ਬਜ਼ੁਰਗ, ਵੀ ਤੂੰ ਹੋਰ ਜਿਹੜਾ ਕੁਛ ਮਰਜ਼ੀ ਲੈ ਲੈ। ਉਹ ਕਹਿੰਦਾ ਨਾ, ਮੈਂ ਤਾਂ ਤੇਰੀ ਧੀ ਦਾ ਡੋਲਾ ਹੀ ਲਊਂਗਾ। ਉਹ ਕਹਿਣ ਲੱਗਿਆ ਵੀ ਫਿਰ ਤੂੰ ਤਾਂ ਬੁੜਾ ਬੰਦਾ, ਵੀ ਮੈਂ ਠੀਕ ਨਹੀਂ ਹੈਗਾ ਇਹ। ਉਹ ਕਹਿਣ ਲੱਗਿਆ ਵੀ ਤੁਸੀਂ ਬਿੰਦ ਕੁ ਠਹਿਰੋ। ਭਾਈ ਉਹ ਗਿਆ ਅੰਦਰ ਹੀ ਉਹਨਾਂ ਦੇ, ਜਾ ਕੇ ਉਹ ਦੂਜਾ ਪੱਤਾ ਖਾ ਆਇਆ, ਉਵੇਂ ਹੀ ਸੁੰਦਰ ਨੌਜਵਾਨ ਬਣ ਕੇ ਆ ਗਿਆ। ਆ ਕੇ ਉਹਨੂੰ ਕਹਿਣ ਲੱਗਿਆ, ਜਦੋਂ ਦੇਖਿਆ ਉਹ ਕਹਿੰਦਾ ਵੀ ਤੈਨੂੰ ਤਾਂ ਅਸੀਂ ਮਾਰਤਾ ਸੀ। ਉਹਨੇ ਫਿਰ ਉਹਨੂੰ ਦੱਸਿਆ ਸਾਰਾ ਕੁਛ ਵੀ ਮੈਂ ਰਾਜੇ ਦਾ ਪੁੱਤ ਹਾਂ, ਫਲਾਨੇ ਰਾਜੇ ਦਾ। ਸਾਰੀ ਕਹਾਣੀ ਸੁਣਾਈ ਵੀ ਮੇਰੀ ਵੀਹ ਸਾਲ ਦੀ ਉਮਰ ਸੀ, ਵੀ ਜਿੱਦੇ ਮੈਂ ਮਰਿਆ ਸੀ ਉੱਦੇ ਮੈਂ ਜਾਣ ਕੇ ਮਰਿਆ ਸੀ। ਕਹਿੰਦਾ ਮੈਂ ਆਪਦੀ ਵਧਾ ਕੇ ਲਿਆਇਆ ਉੱਦੇ ਉਮਰ। ਕਹਿੰਦਾ ਮੇਰੇ ਮਾਂ ਪਿਓ ਨੇ ਮੈਨੂੰ ਪਾਲਿਆ ਕਰਿਆ। ਫਿਰ ਉਹਨੇ ਸਾਰੀ ਕਹਾਣੀ ਸੁਣਾਈ ਇੱਥੇ ਉੱਥੇ ਤੱਕ ਦੀ। ਚਲੋ ਜੀ, ਹੁਣ ਰਾਜੇ ਨੇ ਆਪਦੀ ਕੁੜੀ ਦਾ ਡੋਲਾ ਦੇਤਾ, ਦੇ ਕੇ ਹੁਣ ਨਾਲੇ ਮਹਿਰੀ ਨੂੰ ਲੈ ਗਿਆ। ਪਹੁੰਚ ਗਿਆ ਆਪਦੇ ਬਾਗ 'ਚ ਜਾ ਪਹੁੰਚਿਆ। ਜਾ ਕੇ ਮਾਲੀ ਨੂੰ ਕਹਿਣ ਲੱਗਿਆ ਵੀ ਜਾ ਮੇਰੇ ਮਾਂ ਪਿਓ ਨੂੰ ਕਹਿ ਕੇ ਆ ਵੀ ਤੁਹਾਡਾ ਪੁੱਤ ਆ ਗਿਆ, ਨਾਲੇ ਤੁਹਾਡੀ ਨੂੰਹ ਲੈ ਕੇ ਆਇਆ। ਭਾਈ ਉਹ ਗਿਆ ਕਹਿਣ, ਉਹ ਗਾਹਾਂ ਉਹਨੂੰ ਮੰਦਾ ਚੰਗਾ ਬੋਲਣ ਲੱਗ ਗਈ। ਉਹਦੀ ਮਾਂ ਕਹਿੰਦੀ ਵੀ ਤੂੰ ਸਾਨੂੰ ਭੁੱਲੇ ਭੁਲਾਏ ਨੂੰ ਦੁਬਾਰੇ ਸਾਨੂੰ ਮਖੌਲ ਕਰਦਾ, ਸਾਡਾ ਪੁੱਤ ਹੁਣ ਕਿੱਥੇ ਆ, ਇੰਨੇ ਤਾਂ ਸਾਲ ਹੋ ਗਏ ਉਹਨੂੰ ਗਏ ਨੂੰ। ਭਾਈ ਉਹ ਮੁੜਿਆ ਆ, ਆ ਕੇ ਕਹਿੰਦਾ ਵੀ ਉਹ ਤਾਂ ਮੰਨਦੇ ਨਹੀਂ। ਕਹਿੰਦਾ ਤੂੰ ਨਾਲ ਮਾਲਣ ਨੂੰ ਕਹਿੰਦਾ ਤੂੰ ਦੋਨੇ ਜਾਓ, ਐਂ ਕਹੋ ਵੀ ਜੇ ਅਸੀਂ ਝੂਠ ਬੋਲਦੇ ਹੋਈਏ ਨਾ ਤਾਂ ਸਾਨੂੰ ਫਾਹੇ ਲਾ ਦਿਓ, ਵੀ ਇੱਕ ਵਾਰੀ ਦੇਖ ਕੇ ਤਾਂ ਆਓ। ਭਾਈ ਉਹ ਗਏ, ਉਹਨਾਂ ਨੇ ਐਂ ਕਹਿਤਾ ਜਾ ਕੇ। ਉਹ ਆਏ ਰਾਜਾ ਤੇ ਰਾਣੀ, ਆ ਕੇ ਦੇਖਿਆ, ਫੁੱਟ ਫੁੱਟ ਕੇ ਰੋਏ ਸਾਰੇ, ਇੱਕ ਦੂਜੇ ਨੂੰ ਮਿਲੇ। ਫਿਰ ਕਹਿੰਦਾ ਮਾਂ ਵੀ ਆਹ ਫਲਾਨੇ ਰਾਜੇ ਦੀ ਧੀ ਆ, ਵੀ ਮੈਂ ਵਿਆਹ ਕੇ ਲਿਆਇਆ, ਵੀ ਆਹ ਮੈਰੀ ਹੈ, ਇਹ ਮੇਰੀ ਧਰਮ ਦੀ ਮਾਂ ਹੈ, ਇਹਨੂੰ ਮੈਂ ਨਾਲ ਹੀ ਰੱਖੂੰਗਾ, ਆਪਣੇ ਮਹਿਲਾਂ 'ਚ ਹੀ ਰਹੂਗੀ, ਵੀ ਇਹਨੇ ਮੇਰਾ ਬਹੁਤ ਮੇਰਾ ਉੱਥੇ ਮੇਰੀ ਸੇਵਾ ਵੀ ਕਰੀ ਹੈ, ਰੋਟੀ ਟੁੱਕ ਦੀ ਸਾਰੀ, ਮੈਨੂੰ ਮੇਰੇ ਕੱਪੜੇ ਵੀ ਧੋਂਦੀ ਰਹੀ ਹੈ ਇੰਨੇ ਚਿਰ, ਵੀ ਮੈਂ ਇਹਦੇ ਕੋਲ ਹੀ ਰਿਹਾ, ਇਹਦਾ ਕੋਈ ਹੈ ਨਹੀਂ, ਇਹ ਇਕੱਲੀ ਹੋਈ ਹੈ। ਉਹ ਕਹਿੰਦੇ ਵੀ ਠੀਕ ਹੈ। ਫਿਰ ਭਾਈ ਰਾਜੇ ਤੇ ਰਾਣੀ ਨੇ ਫੇਰ ਦੁਬਾਰੇ ਮਠਿਆਈਆਂ ਬਣਵਾ ਸਾਰੇ, ਫੇਰ ਜਿਵੇਂ ਪਹਿਲਾਂ ਸਮੇਤ ਜੱਗ ਕਰਿਆ, ਫੇਰ ਮਠਿਆਈਆਂ ਦਾ ਕਰਿਆ ਸਾਰੇ ਸ਼ਹਿਰ ਨੂੰ, ਕਿਉਂ ਖੁਸ਼ੀ ਬਹੁਤ ਵੱਡੀ ਸੀ। ਕਿੱਥੇ ਤਾਂ ਪੁੱਤ ਐਂ ਸੀ ਵੀ ਮੁੱਕ ਗਿਆ। ਉਹ ਕਹਿੰਦਾ ਹੁਣ ਮਾਂ ਮੈਂ ਆਪਦਾ ਉਮਰ ਵੀ ਵਧਾ ਲਿਆ ਆਪਦੀ। ਕਹਿੰਦਾ ਮੈਂ ਉੱਥੇ ਸਾਰੀ ਗੱਲ ਦੱਸੀ ਵੀ ਮੈਂ ਐਂ ਮਰ ਗਿਆ ਸੀ, ਮੇਰੇ ਕੋਲ ਆਹ ਕਰਾਮਾਤੀ ਚੀਜ਼ਾਂ ਨੇ। ਹੁਣ ਭਾਈ ਉਹ ਆਪਦਾ ਵੱਸਦੇ ਨੇ, ਰਸਦੇ ਨੇ। ਇੰਨੀ ਕੁ ਬਾਤ ਹੈ ਜੀ, ਧੰਨਵਾਦ।